ਬਾਹਰਲੇ ਗੁਰੂ ਘਰ ਹੈ। ਚਲੋ ਜੇ ਆਪਾਂ ਹਰਿਆਣੇ ਦੀ ਗੱਲ ਕਰ ਲਈਏ, ਦਿੱਲੀ ਦੀ ਗੱਲ ਕਰ ਲਈਏ, ਦਿੱਲੀ ਤੇ ਹਰਿਆਣਾ ਹੋਰ ਮਾਮਲੇ ਹੈ। ਹਰਿਆਣੇ ਦੇ ਵਿੱਚ ਜੇ ਵੱਖਰੀ ਕਮੇਟੀ ਬਣੀ ਹੈ ਗੁਰੂ ਘਰਾਂ ਦੀ ਸਾਂਭ ਸੰਭਾਲ ਵਾਸਤੇ, ਉੱਥੇ ਸਾਡੇ ਅਕਾਲੀ ਭਾਈ ਵੀ ਜ਼ਿੰਮੇਵਾਰ ਹੈ।
ਬਿਲਕੁਲ।
ਜਿਹੜੀਆਂ ਹਰਿਆਣੇ ਦੇ ਵਿੱਚ ਜ਼ਮੀਨਾਂ ਜਾਇਦਾਦਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਪਈਆਂ ਸੀ, ਜੇ ਉਹਨਾਂ ਜ਼ਮੀਨਾਂ ਜਾਇਦਾਦਾਂ ਦੀ ਆਮਦਨ ਉੱਥੇ ਹੀ ਲਾਈ ਜਾਂਦੀ, ਉੱਥੇ ਹੀ ਸਕੂਲ ਤੇ ਹਸਪਤਾਲ ਖੋਲ੍ਹੇ ਜਾਂਦੇ, ਉਹਨਾਂ ਦੇ ਮੁਲਾਜ਼ਮ ਭਰਤੀ ਕੀਤੇ ਜਾਂਦੇ, ਤੇ ਮੇਰਾ ਨਹੀਂ ਖਿਆਲ ਸੀ ਕਿ ਕਦੇ ਵੀ ਹਰਿਆਣੇ ਦੇ ਸਿੱਖ ਡਿਮਾਂਡ ਕਰਦੇ ਕਿ ਸਾਡੀ ਵੱਖਰੀ ਕਮੇਟੀ ਬਣਾ ਦਿੱਤੀ ਜਾਵੇ। ਜਦੋਂ ਅਸੀਂ ਉਹਨਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਤੇ ਜਿਹੜੇ ਉੱਥੇ ਚੌਧਰੀ ਵੀ ਬਣਾਏ ਹੈ ਰਘੁਜੀਤ ਸਿੰਘ ਵਿਰਕ ਵਰਗੇ, ਉਹ ਹੈ ਜਿਹੜੇ ਬਾਦਲ ਪਰਿਵਾਰ ਦੇ ਰਿਸ਼ਤੇਦਾਰ ਹੈ।
ਬਿਲਕੁਲ ਜੀ।
ਜੇ ਉੱਥੇ ਜਿਹੜੇ ਹੈਗੇ ਜਿਵੇਂ ਮੀਰੀ ਪੀਰੀ ਮੈਡੀਕਲ ਕਾਲਜ ਬਣਾਇਆ ਹੈ ਸ਼ਾਹਬਾਦ ਮਾਰਕੰਡਾ ਵਾਲੇ ਪਾਸੇ, ਉਹਦੇ ਤੇ ਗਰੰਟੀ ਵੀ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜ਼ਮੀਨ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਕਰਜ਼ਾ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਂ ਦੇ ਉੱਤੇ। ਪਰ ਜਿਹੜਾ ਟਰਸਟ ਬਣਾਇਆ, ਟਰਸਟ ਜਿਹਦੇ ਕੋਲ ਟੋਟਲ ਕੰਟਰੋਲ ਹੈ, ਟਰਸਟ ਦੇ ਵਿੱਚ ਆਪਦੇ ਬੰਦੇ ਪਾਲੇ ਰਘੁਜੀਤ ਵਿਰਕ ਵਰਗੇ ਬੰਦੇ, ਇਹਦੀ ਵਜ੍ਹਾ ਕਾਰਨ ਜਿਹੜੀ ਹੈ ਉਹ ਹਰਿਆਣੇ ਦੀ ਵੱਖਰੀ ਕਮੇਟੀ ਬਣੀ ਹੈ। ਜਿੱਥੋਂ ਤੱਕ ਦਿੱਲੀ ਦਾ ਸਵਾਲ ਹੈ, ਦਿੱਲੀ ਦੇ ਸਿੱਖ ਘੱਟ ਗਿਣਤੀ ਦੇ ਵਿੱਚ ਹੈ, ਪੰਜਾਬ ਦੇ ਵਿੱਚ ਆਪਾਂ ਵੱਧ ਗਿਣਤੀ ਦੇ ਵਿੱਚ ਹੈ, ਉੱਥੇ ਉਹਨਾਂ ਦੇ ਮਸਲੇ ਉਹਨਾਂ ਦੇ ਆਪਣੇ ਪੱਧਰ ਤੇ ਹੈ। ਇਹ ਉਹਨਾਂ ਨੇ ਦੇਖਣਾ ਕਿ ਉਹਨਾਂ ਨੇ ਕਿਹੜੀ ਪਾਰਟੀ ਦੇ ਨਾਲ ਜਾ ਕੇ ਖੜਨਾ ਹੈ। ਉਹਨਾਂ ਨੂੰ ਆਪਣੀ ਕਮੇਟੀ ਬਣਾਉਣ ਦੇ ਵਿੱਚ ਜਿਹੜੀ ਉਹਨਾਂ ਦੀ ਕਮੇਟੀ ਬਣ ਗਈ, ਦਿੱਲੀ ਦੇ ਵਿੱਚ ਤਾਂ ਪਹਿਲਾਂ ਕਮੇਟੀ ਹੁੰਦੀ ਨਹੀਂ ਸੀ, ਚਲੋ ਕਮੇਟੀ ਬਣ ਗਈ ਉਹ ਵੱਖਰੀ। ਪਰ ਜਿਹੜੇ ਦੋ ਬੋਰਡ ਹੈ, ਜਿਵੇਂ ਕਿ ਹਜੂਰ ਸਾਹਿਬ ਦਾ ਬੋਰਡ ਹੈ ਜਾਂ ਪਟਨਾ ਸਾਹਿਬ ਦੇ ਬੋਰਡ ਹੈ, ਉੱਥੇ ਜਿਹੜੀ ਹੈਗੀ ਹੈ ਸਿੱਖਾਂ ਦੀ ਸਿੱਧੀ ਪਾਰਟੀਸਪੇਸ਼ਨ ਹੈ ਨਹੀਂ, ਉੱਥੇ ਨਾਮਜ਼ਦਗੀ ਹੁੰਦੀ ਹੈ। ਔਰ ਉਹਨਾਂ ਦੇ ਵਿੱਚ ਲਾਲ ਸਿੰਘ ਜੀ ਨਾਮਜ਼ਦਗੀ ਜ਼ਿਆਦਾ ਕਰਕੇ ਇਹਨਾਂ ਨੇ ਕੰਟਰੋਲ ਇੱਕ ਕਿਸਮ ਦਾ ਕੇਂਦਰ ਸਰਕਾਰ ਨੇ ਆਪਣੇ ਹੱਥ ਵਿੱਚ ਲੈ ਲਿਆ।
ਬਿਲਕੁਲ ਜੀ।
ਜਿਹੜਾ ਤੁਸੀਂ ਖਦਸ਼ਾ ਪ੍ਰਗਟ ਕੀਤਾ, ਹੌਲੀ ਹੌਲੀ ਇਹ ਹੋ ਸਕਦੀ ਹੈ, ਕਿਉਂਕਿ Harsimrat ਨੇ ਇੱਕ ਗੱਲ ਹੋਰ ਕਹੀ ਸੀ, ਉਹਨੇ ਧਾਰਾ 25 ਬੀ ਦੀ ਗੱਲ ਕੀਤੀ ਸੀ ਕਿ ਧਾਰਾ 25 ਬੀ ਦੇ ਤਹਿਤ ਤੁਸੀਂ ਸਾਨੂੰ ਹਿੰਦੂ ਸਮਝਿਆ, ਅਸੀਂ ਹਿੰਦੂ ਨਹੀਂ, ਅਸੀਂ ਸਿੱਖ ਹਾਂ।
ਜੀ।
ਪਹਿਲੀ ਵਾਰੀ ਮੇਰਾ ਖਿਆਲ ਹੈ ਜੇ ਉਹਨੇ ਗੱਜ ਕੇ ਕਿਸੇ ਬੰਦੇ ਨੇ ਕਿਹਾ ਅਕਾਲੀ ਦਲ ਦੇ ਵਿੱਚੋਂ ਕਿ ਅਸੀਂ ਹਿੰਦੂ ਨਹੀਂ, ਅਸੀਂ ਸਿੱਖ ਹਾਂ। ਜਾਂ ਤਾਂ ਬਹੁਤ ਪਹਿਲਾਂ ਆਪਣੇ ਇਤਿਹਾਸਕਾਰ ਹੈਗੇ ਜਿਨ੍ਹਾਂ ਨੇ ਭਾਈ ਕਾਹਨ ਸਿੰਘ ਨਾਭਾ, ਭਾਈ ਸਾਹਿਬ ਕਾਹਨ ਸਿੰਘ ਨਾਭਾ ਹੋਰਾਂ ਨੇ ਇੱਕ ਕਿਤਾਬਚਾ ਲਿਖਿਆ ਸੀ ਹਮ ਹਿੰਦੂ ਨਹੀਂ, ਉਹਨਾਂ ਨੇ ਕਿਤਾਬਚਾ ਲਿਖਿਆ ਸੀ। ਬਾਅਦ ਦੇ ਵਿੱਚ ਜਿਹੜੇ ਹੈਗੇ ਆ ਪ੍ਰਕਾਸ਼ ਸਿੰਘ ਬਾਦਲ ਤਾਂ ਨਹੁੰ ਮਾਸ ਦਾ ਰਿਸ਼ਤਾ ਕਹਿ ਕੇ ਉਹਨਾਂ ਤੇ ਮਾਨਤਾ ਲਾਉਣ ਲੱਗ ਗਏ ਸੀ। ਪਹਿਲੀ ਵਾਰੀ Harsimrat ਨੇ ਕਿਹਾ ਵੀ ਅਸੀਂ ਹਿੰਦੂ ਨਹੀਂ ਹੈਗੇ।
ਜੀ।
ਇਹ ਜਿਹੜੇ ਭਾਰਤੀ ਜਨਤਾ ਪਾਰਟੀ ਵਾਲੇ ਆ, ਉਹ ਸਾਨੂੰ ਸਿੱਖ ਮੰਨਦੇ ਹੀ ਨਹੀਂ।
ਜੀ।
ਉਹ ਕਹਿੰਦੇ ਤੁਸੀਂ ਤਾਂ ਸਾਡਾ ਹਲਾਵਲ।